ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਇਹ ਪ੍ਰਣ ਲਿਆ ਸੀ ਕਿ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰਾਂਗੇ, ਪਰ ਹੋਇਆ ਕੁਝ ਨਹੀਂ। ਤੇ ਮੈਂ ਉਸ ਟਾਈਮ ਗੁਰਦੁਆਰੇ ਦੇ ਵਿੱਚ ਇਹ ਇੱਛਾ ਜ਼ਾਹਰ ਕੀਤੀ ਸੀ ਕਿ ਮੈਂ ਇਸ ਦੁਨੀਆ ਤੇ ਜਾਣ ਤੋਂ ਪਹਿਲਾਂ ਇਹ ਕੰਨਾਂ ਨਾਲ ਸੁਣਨਾ ਚਾਹੁੰਦਾ ਕਿ ਪੰਜਾਬ ਸਾਡਾ ਨਸ਼ਾ ਮੁਕਤ ਹੋ ਗਿਆ। ਅੱਜ ਮੈਂ ਫੇਰ ਉਸੇ ਹੀ ਗੱਲ ਨੂੰ ਦੁਹਰਾਉਣਾ ਵਾਂ, ਸਾਡੇ ਮੰਤਰੀ ਸਾਹਿਬ ਬੈਠੇ ਆ, ਕਿ ਮੰਤਰੀ ਸਾਹਿਬ, ਪੰਜਾਬ ਦੀ ਤਰੱਕੀ ਲਈ ਜਿੰਨੀਆਂ ਵੀ ਯੋਜਨਾਵਾਂ ਤੁਸੀਂ ਉਲੀਕੀਆਂ ਨੇ, ਸਾਰੀਆਂ ਹੀ ਸਲਾਹੁਣਯੋਗ ਆ, ਪਰ ਜਿੰਨਾ ਚਿਰ
ਉਹਨਾਂ ਨੂੰ ਅਗਲੀ ਲਾਈਨ 'ਚ ਪਾਇਆ ਹੁੰਦਾ ਵਾ, ਆਪੇ ਅਗਲੇ ਬੰਨੇ ਬਹੂਗਾ। ਜਦੋਂ ਆਰਕੈਸਟਰਾ ਵਾਲੀਆਂ ਲੱਗੀਆਂ, ਭੰਗੜਾ ਪਿਆ ਤਾਂ ਪੈਸੇ ਵਾਹਵਾ ਸੁੱਟੂ। ਉਹਨੇ ਰਾਤ ਦੇ ਬਣਾਏ ਹੁੰਦੇ, ਉਹਨੇ ਸੁੱਟਣੇ ਆ। ਉਹ ਲੋਕਾਂ ਨੇ ਨਾ ਉਹਨਾਂ ਨੂੰ ਅੱਗੇ ਪਾਇਆ ਹੁੰਦਾ ਵੀ ਉਹ ਪੈਸੇ ਸੁੱਟਣਗੇ। ਇਹੋ ਜਿਹੇ ਬੰਦਿਆਂ ਨੂੰ ਤੇ ਸੱਦਣਾ ਹੀ, ਪੈਸੇ ਤੇ ਸੁਟਾਉਣ ਦੀ ਦੂਰ ਦੀ ਗੱਲ, ਇਹਨਾਂ ਨੂੰ ਸੱਦਣਾ ਨਹੀਂ ਚਾਹੀਦਾ। ਦੂਜੇ ਨੰਬਰ ਤੇ ਜਿਹੜੇ ਕੋਈ ਬੰਦੇ ਇਹਨਾਂ ਸਮਗਲਰਾਂ ਨੂੰ ਫੜੇ ਜਾਣ ਤੇ ਇਹਨਾਂ ਦੀ ਜ਼ਮਾਨਤ ਦਿੰਦੇ ਆ ਜਾਂ ਨੰਬਰਦਾਰ ਗਵਾਹੀ ਪਾਉਂਦੇ ਜਾਂ ਕੋਈ ਸਾਬਕਾ ਮੈਂਬਰ ਜਾਂ ਕੋਈ ਸਾਬਕਾ ਸਰਪੰਚ ਗਵਾਹੀ ਪਾਉਂਦੇ ਆ, ਉਹਨਾਂ ਲੋਕਾਂ ਦਾ ਵੀ ਆਪਾਂ ਨੂੰ ਪਿੰਡ ਲੈਵਲ ਤੇ ਜਨਮ ਮੌਤ ਤੇ, ਵਿਆਹ ਸ਼ਾਦੀ ਤੇ, ਖੁਸ਼ੀ ਗਮੀ ਤੇ ਬਾਈਕਾਟ ਕਰਨਾ ਚਾਹੀਦਾ, ਉਹਨਾਂ ਦਾ ਹੁੱਕਾ ਪਾਣੀ ਬੰਦ ਰੱਖਣਾ। ਨਿੱਕਾ ਪਿੰਡ ਇੱਕ ਦੋ ਬੰਦੇ, ਤੇ ਜੇ ਇਹਨਾਂ ਦੇ ਪਿੱਛੇ ਨਾ ਕੋਈ ਜਾਵੇ ਤੇ ਇਹ ਜਦੋਂ ਜੇਲ੍ਹਾਂ ਚਲ ਕੇ ਜੋ ਜ਼ਮਾਨਤ ਲਾਈ ਤੇ ਨਸ਼ਾ ਮਾਰ ਕੇ ਪੈਸੇ ਕਮਾਏ ਆ। ਬਸ ਇੱਕੋ ਸੋਚ ਰੱਖਣੀ, ਕੋਈ ਮਰਦਾ ਮਰ ਜੇ, ਸਾਨੂੰ ਤੇ ਪੈਸਿਆਂ ਦੀ ਲੋੜ ਆ। ਇਹ ਸੋਚ ਨਹੀਂ ਰੱਖਣੀ ਚਾਹੀਦੀ ਕਿਸੇ ਵੀ ਬੰਦੇ ਨੂੰ। ਬਾਕੀ ਇਹਨਾਂ ਲੋਕਾਂ ਨੂੰ ਵੀ ਸਮਝ ਆਉਣੀ ਚਾਹੀਦੀ ਆ। ਆਪਣੇ ਵੱਡੇ ਵੀ ਦੱਸਦੇ ਆ, ਆਪਾਂ ਵੀ ਅੱਖੀਂ ਵੇਖਿਆ, ਕੋਈ ਵੀ ਸਮਗਲਰ ਆ, ਬਲੈਕੀਆ ਆ, ਆਪਾਂ ਕਦੀ ਇਹ ਨਹੀਂ ਵੇਖਿਆ ਵੀ ਉਹਨੇ ਬੜੀ ਤਰੱਕੀ ਕੀਤੀ। ਇੱਕ ਨਾ ਗੁੱਡੀ ਚੜ੍ਹਦੀ ਆ, 2 ਸਾਲ, 3 ਸਾਲ, ਘਰ ਚੰਗਾ ਬਣ ਜਾਂਦਾ, ਘਰੇ ਗੱਡੀ ਚੰਗੀ ਆ ਜਾਂਦੀ, ਮੋਟਰਸਾਈਕਲ ਚੰਗਾ ਆ ਗਿਆ, ਹੋ ਸਕਦਾ ਥੋੜ੍ਹੀ ਬਹੁਤੀ ਜਾਇਦਾਦ ਵੀ ਬਣਾ ਲੇ। ਪਰ 2-3 ਸਾਲਾਂ ਬਾਅਦ ਹੀ ਜਿਹਨੇ ਕਿਸੇ ਦੇ ਪੁੱਤ ਨੂੰ ਚਿੱਟੇ ਤੇ ਲਾਉਣਾ ਤਾਂ ਮੁੰਡਾ ਉਹਦਾ ਵੀ ਚਿੱਟੇ ਤੇ ਲੱਗ ਜਾਣਾ, ਜਿਹਨੇ ਵੇਚ ਵੇਚ ਕੇ ਜਾਇਦਾਦ ਬਣਾਉਣੀ।
ਇਹ ਜੀ ਯੁੱਧ ਨਸ਼ਿਆਂ ਵਿਰੁੱਧ ਜੋ ਅੱਜ ਪਿੰਡ ਪਿੰਡ ਯਾਤਰਾ ਕੱਢੀ ਜਾ ਰਹੀ ਆ, ਨਗਰ ਸਭਰਾ ਦੀ ਪੰਚਾਇਤ ਨੇ ਅੱਜ ਤੋਂ 6 ਮਹੀਨੇ ਪਹਿਲਾਂ ਹੀ ਮਤਾ ਪਾ ਕੇ ਦੇ ਦਿੱਤਾ ਸੀ। ਅਸੀਂ ਸਭ ਪਿੰਡ ਵਾਸੀ ਨੂੰ ਅਪੀਲ ਕਰਦੇ ਆ ਕਿ ਵੀ ਨਸ਼ਾ ਤਿਆਗੋ ਨਾ, ਬਿਲਕੁਲ ਨਸ਼ਾ ਖਾਤਮਾ ਕਰਨਾ ਵਾ ਨਸ਼ੇ ਦਾ। ਜਿਹੜੇ ਵੀਰ ਮੇਰੇ ਨਸ਼ਾ ਵੇਚਦੇ ਆ, ਉਹ ਬਾਜ਼ ਆ ਜਾਣ। ਜਿਹੜੇ ਨਸ਼ਾ ਪੀਂਦੇ ਆ, ਲਾਉਂਦੇ ਆ, ਉਹਨਾਂ ਦਾ ਅਸੀਂ ਫ੍ਰੀ ਇਲਾਜ ਕੈਪਟਨ ਮੰਤਰੀ ਸਰਕਾਰ ਸਰਦਾਰ ਲਾਲਜੀਤ ਸਿੰਘ ਭੁੱਲਰ ਵੱਲੋਂ ਪੰਚਾਇਤ ਨੂੰ ਜੋ ਹੁਕਮ ਦਿੱਤੇ ਆ, ਉਹਦੇ ਵਿੱਚ ਅਸੀਂ ਉਹਨਾਂ ਦਾ ਫ੍ਰੀ ਇਲਾਜ ਕਰਵਾਵਾਂਗੇ। ਜਿਹੜਾ ਵੀ ਵੀਰ ਨਸ਼ਾ ਛੱਡਣਾ ਚਾਹੁੰਦਾ, ਸਾਡੇ ਨਾਲ ਸੰਪਰਕ ਕਰੇ, ਉਹਦਾ ਨਸ਼ਾ ਫ੍ਰੀ ਛਡਾਵਾਂਗੇ।